ਬਸ। ਪ੍ਰੋਫੈਸ਼ਨਲ ਲੈਵਲ ਤੇ ਨਹੀਂ ਹੋਈ ਜੀ? ਪ੍ਰੋਫੈਸ਼ਨਲ ਲੈਵਲ ਤੇ ਰਿਕਾਰਡਿੰਗ ਕਰਾ ਦੇਣ ਤੁਹਾਡੇ? ਨਹੀਂ, ਹਾਈ ਲੈਵਲ ਕਰਾ ਦੇਣ। ਨਹੀਂ, ਜੇ ਤੁਹਾਡੇ 'ਚ ਕਲਾ ਹੈਗੀ ਹੈ, ਨਿਖਾਰ ਚੁੱਕੇ ਆ। ਤੁਸੀਂ ਸੁਣਾ ਦੋਗੇ ਕੁਛ ਹੁਣ, ਕੁਛ ਸੂਫੀ 'ਚ?
ਮੈਂ ਇੱਕ ਸ਼ਬਦ ਪੇਸ਼ ਕਰਨ ਜਾ ਰਹੀ ਹਾਂ।
ਹੋ ਡਿੱਗਣ ਲੱਗਾ ਮੈਂ ਠੇਡਾ ਖਾ ਕੇ, ਹੋ ਹੱਥ ਸਿਰ ਉੱਤੇ ਧਰ ਦਿੰਦੇ ਆ। ਹੋ ਜਾਵਾਂ ਅਣਜਾਣ ਰਸਤੇ ਤੇ, ਉਹ ਬਾਂਹ ਮੇਰੀ ਫੜ ਲੈਂਦੇ ਆ। ਮੇਰੇ ਡੱਕੋ ਡੋਲੇ ਖਾਂਦੇ ਹੋਏ ਬੇੜੇ ਦਾ, ਮੇਰੇ ਡੱਕੋ ਡੋਲੇ ਖਾਂਦੇ ਹੋਏ ਬੇੜੇ ਦਾ, ਤੁਸੀਂ ਹੀ ਸਹਾਰਾ ਨਾਨਕਾ। ਬਾਬਾ ਨਾਨਕਾ ਨਿਮਾਣੀ ਮੇਰੀ ਜ਼ਿੰਦਗੀ ਨੂੰ ਤੁਹਾਡਾ ਹੀ ਸਹਾਰਾ ਤਾਰਦਾ। ਬਾਬਾ ਨਾਨਕਾ ਨਿਮਾਣੀ ਮੇਰੀ ਜ਼ਿੰਦਗੀ ਨੂੰ ਤੁਹਾਡਾ ਹੀ ਸਹਾਰਾ ਤਾਰਦਾ।
ਬਿਲਕੁਲ, ਬਿਲਕੁਲ। ਤੁਸੀਂ ਸੰਪਰਕ ਕਰੋ ਡੀਸੀ ਸਾਹਿਬ ਦਾ। ਇਹਦਾ ਪ੍ਰੋਫੈਸ਼ਨਲ ਮਿਊਜ਼ਿਕ ਤੇ ਪ੍ਰੋਫੈਸ਼ਨਲ ਸਟੂਡੀਓ ਦੇ ਵਿੱਚ ਰਿਕਾਰਡਿੰਗ ਕਰਵਾ ਕੇ ਤੇ ਇਹਨਾਂ ਨੂੰ ਉੱਡਣ ਦਾ ਮੌਕਾ ਦੇਵਾਂਗੇ। ਬਹੁਤ ਗੁੱਡ ਲੱਕ।
ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ, ਬੱਚੇ ਦੀ ਡਿਮਾਂਡ ਸੁਣਨ ਤੇ ਮੰਨਣ ਵਾਸਤੇ ਬਹੁਤ ਬਹੁਤ ਸ਼ੁਕਰੀਆ। ਸੋ ਇਹ ਤਿੰਨ ਬੱਚਿਆਂ ਨੇ ਅਵਾਰਡ ਹਾਸਲ ਕੀਤਾ ਤੇ ਇਸ ਗੱਲ ਦਾ ਨਮੂਨਾ ਦੇ ਰਹੇ ਨੇ ਕਿ ਕਾਲਜ ਵਿੱਚ ਪੜ੍ਹਾਈ ਦੇ ਨਾਲ ਨਾਲ ਹੋਰ ਸਾਰੀਆਂ ਐਕਟੀਵਿਟੀਜ਼ ਵੀ ਬਹੁਤ, ਐਕਟੀਵਿਟੀਜ਼ ਵੱਲ ਬਹੁਤ ਜ਼ਿਆਦਾ ਧਿਆਨ ਦਿੱਤਾ ਜਾਂਦਾ ਹੈ। ਤੇ ਹੁਣ ਮੈਂ ਗੁਜ਼ਾਰਿਸ਼ ਕਰਦੀ ਹਾਂ ਸਰਦਾਰ ਜਿੰਦਰ ਮੋਹਨ ਸਿੰਘ ਜੀ ਛੀਨਾ ਤੇ ਮੈਡਮ ਪ੍ਰਿੰਸੀਪਲ ਨੂੰ ਕਿ ਉਹ ਸੀਐਮ ਸਾਹਿਬ ਨੂੰ ਸਨਮਾਨ ਚਿੰਨ੍ਹ ਭੇਟ ਕਰਨ ਅਤੇ ਇੱਥੇ ਕਾਲਜ ਵਿੱਚ ਆਉਣ ਤੇ ਉਹਨਾਂ ਨੂੰ ਕਾਲਜ ਵੱਲੋਂ ਸਨਮਾਨ ਚਿੰਨ੍ਹ ਭੇਟ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਕਾਲਜ ਦੀ ਫੋਟੋ ਭੇਟ ਕੀਤੀ ਜਾ ਰਹੀ ਹੈ ਕਾਲਜ ਵੱਲੋਂ। ਇੱਕ ਸ਼ਾਲ as a small token Khalsa College for Women ਵੱਲੋਂ ਛੀਨਾ ਸਰ ਉਹਨਾਂ ਨੂੰ ਭੇਟ ਕਰ ਰਹੇ ਨੇ, ਕਿਉਂਕਿ ਸਾਡੇ ਲਈ ਇਹ ਬਹੁਤ ਹੀ ਵਡਭਾਗਾ ਦਿਨ ਹੈ। ਇਹ ਸੁਨਹਿਰੇ ਪਲ ਹੁਣ ਸ੍ਰੀ ਸਾਹਿਬ ਭੇਟ ਕਰਕੇ, ਸ੍ਰੀ ਸਾਹਿਬ ਭੇਟ ਕੀਤੀ ਜਾ ਰਹੀ ਹੈ ਸੀਐਮ ਸਾਹਿਬ ਨੂੰ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇਹ ਵਡਭਾਗਾ ਦਿਨ ਹਮੇਸ਼ਾ ਕਾਲਜ ਦੇ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਏਗਾ। ਤੇ ਹੁਣ ਮੈਂ ਗੁਜ਼ਾਰਿਸ਼ ਕਰਦੀ ਹਾਂ ਆਪ ਸਾਡੇ ਮੁੱਖ ਮਹਿਮਾਨ ਸੀਐਮ ਸਾਹਿਬ ਨੂੰ ਕਿ ਉਹ ਆ ਕੇ ਬੱਚਿਆਂ ਨੂੰ, ਆਡੀਅੰਸ ਨੂੰ ਸੰਬੋਧਨ ਕਰਨ। ਸੋ ਟਾਈਮ ਹੈ ਸੀਐਮ ਸਾਹਿਬ ਨੂੰ।
ਗੁਰੂ ਰਾਮਦਾਸ ਜੀ ਦੀ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਔਰ ਖਾਲਸਾ ਕਾਲਜ ਵਰਗੀ ਇਤਿਹਾਸਕ ਸੰਸਥਾ, ਮੈਂ ਸਭ ਤੋਂ ਪਹਿਲਾਂ ਕਾਲਜ ਦੇ ਸਾਰੀ ਮੈਨੇਜਮੈਂਟ ਕਮੇਟੀ ਨੂੰ, ਪ੍ਰਿੰਸੀਪਲ ਸਾਹਿਬਾਂ ਨੂੰ, ਪ੍ਰੋਫੈਸਰ ਸਾਹਿਬਾਨ ਔਰ ਜਿੰਨੇ ਵੀ ਕਾਲਜ ਦੇ ਸਟਾਫ ਦੇ ਲੋਕ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ ਹੈ, ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਮੇਰੇ ਕੈਬਨਿਟ ਦੇ ਸਾਥੀ ਕੁਲਦੀਪ ਧਾਲੀਵਾਲ ਸਾਹਿਬ, ਡਾਕਟਰ ਅਜੇ ਜੀ, ਜੋ ਸ਼ਹਿਰ ਦੇ ਵਿੱਚ ਮੰਨੇ ਪ੍ਰਮੰਨੇ ਡਾਕਟਰ ਵੀ ਨੇ ਤੇ ਲੋਕ ਪ੍ਰਤੀਨਿਧੀ ਨੇ, ਡਾਕਟਰ ਜਸਵੀਰ ਜੀ, ਇਸ ਤੋਂ ਇਲਾਵਾ ਸਾਡੇ ਬਾਬੇ ਬਕਾਲੇ ਤੋਂ ਐਮਐਲਏ ਸਾਹਿਬ, ਸਾਡੇ ਮੇਅਰ ਸਾਹਿਬ, ਐਸਐਸਪੀ ਸਾਹਿਬ, ਸੀਪੀ ਸਾਹਿਬ, ਕਮਿਸ਼ਨਰ ਪੁਲਿਸ ਗੁਰਪ੍ਰੀਤ ਭੁੱਲਰ ਜੀ ਔਰ ਜੀਵਨਜੋਤ ਕੌਰ ਜੀ, ਜੋ ਕਿ ਤੁਹਾਡੇ ਚੁਣੇ ਹੋਏ ਐਮਐਲਏ ਨੇ, ਛੀਨਾ ਸਾਹਿਬ ਜੋ ਇਸ ਖਾਲਸਾ ਕਾਲਜ ਦੇ ਜਿਹੜੇ ਟਰਸਟ ਦੇ ਦੇਖਦੇ ਨੇ, ਬਾਕੀ ਸਾਰੇ ਸਟੂਡੈਂਟਸ ਇੱਥੇ ਆਪਣੇ ਫਿਊਚਰ ਦੀ ਭਾਲ ਦੇ ਵਿੱਚ, ਸੁਨਹਿਰੀ ਭਵਿੱਖ ਦੀ ਭਾਲ ਦੇ ਵਿੱਚ ਇੱਥੇ ਆ ਕੇ ਮਿਹਨਤ ਕਰ ਰਹੇ ਹੋ ਤੁਸੀਂ। ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਮੈਂ ਅੱਜ ਕੌਮਾਂਤਰੀ ਮਹਿਲਾ ਦਿਵਸ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ। ਵੈਸੇ ਤਾਂ ਬਹੁਤ ਸਾਰੀਆਂ ਗੱਲਾਂ ਹੋ ਗਈਆਂ, ਕੁਝ ਜ਼ਿਆਦਾ ਕਹਿਣ ਨੂੰ ਬਚਿਆ ਨਹੀਂ, ਪਰ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਕਿਸੇ ਵੀ ਖੇਤਰ ਦੇ ਵਿੱਚ ਇਹੋ ਜਿਹਾ ਖੇਤਰ ਕੋਈ ਹੈ ਨਹੀਂ ਜਿਹਦੇ ਵਿੱਚ ਕੁੜੀਆਂ ਨੇ ਮੱਲਾਂ ਨਾ ਮਾਰੀਆਂ ਹੋਣ, ਜਿਹਦੇ 'ਚ ਆਪਣਾ ਨਾਮਣਾ ਨਾ ਖੱਟਿਆ ਹੋਵੇ। ਸੋ ਸਮਾਜ ਦੇ ਵਿੱਚ ਇੱਕ ਛੋਟਾ ਜਿਹਾ ਸਾਡੇ, ਮੈਂ ਕਿਉਂਕਿ ਆਬਜ਼ਰਵਰ ਹਾਂ, ਮੈਂ ਆਬਜ਼ਰਵ ਕਰਦਾ ਰਹਿੰਦਾ ਚੀਜ਼ਾਂ ਨੂੰ। ਕੁੜੀ ਵਾਲਿਆਂ ਨੂੰ ਮਤਲਬ ਐਂ ਕਹਿੰਦੇ ਨੇ ਜਿਵੇਂ ਵੀ ਕੁੜੀ ਵਾਲੇ ਆਪਣੇ ਆਪ ਨੂੰ ਵੀ ਕਹਿੰਦੇ ਨੇ ਕੁੜੀ ਵਾਲੇ ਆ ਜੀ, ਨੀਵੇਂ ਆ। ਜਿੰਨਾ ਚਿਰ ਆਹ ਜਿਹੜਾ ਵਿਚਾਰ ਮਾਈਂਡ ਚੋਂ ਨਿਕਲਦਾ ਨਾ, ਓਨਾ ਚਿਰ ਬਰਾਬਰਤਾ ਹਾਸਲ ਹੋ ਨਹੀਂ ਸਕਦੀ। ਕੁੜੀ ਵਾਲੇ ਆਪਣੇ ਆਪ ਨੂੰ ਕਹਿਣ ਲੱਗਦੇ ਨੇ ਕੁੜੀ ਵਾਲੇ ਆ ਜੀ, ਨੀਵੇਂ ਆ।
ਤੇ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਕੋਈ। ਗੁਰੂਆਂ ਨੇ ਬਾਣੀ 'ਚ ਲਿਖਿਆ ਹੈ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਤੋ ਮੈਂ ਪਾਰਲੀਮੈਂਟ ਦੇ ਵਿੱਚ ਜਦੋਂ ਐਮਪੀ ਸੀ ਸੰਗਰੂਰ ਤੋਂ, ਤਾਂ ਵਿਮਨ ਡੇ ਸੀ ਤੇ ਉਸ ਦਿਨ ਸਪੀਚਸ ਚੱਲ ਰਹੀਆਂ ਸੀ, ਤਾਂ ਮੈਂ ਇੱਕ ਸ਼ੇਅਰ ਬੋਲਿਆ ਸੀਗਾ ਕਿ ਇੱਕ ਕੁੜੀ ਜਿਹੜੀ ਹਜੇ ਦੁਨੀਆ ਤੇ ਆਈ ਨਹੀਂ, ਆਪਣੀ ਮਾਂ ਦੇ ਪੇਟ ਚੋਂ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ, ਸੁਖਦੇਵ, ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ। ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈਂ, ਇਹੀ ਮੇਰੀ ਅਰਜ਼ ਨੀ ਮਾਏ। ਸੋ ਸਾਡੇ ਇਹ ਵੀ ਕਲੰਕ ਲੱਗਿਆ ਕਿ ਅਸੀਂ ਧੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਹਾਂ। ਕੋਈ ਪਤਾ ਨਹੀਂ ਕਿਹੜੀ ਧੀ ਨੇ ਕਿੱਡਾ ਵੱਡਾ ਨਾਮਣਾ ਖੱਟਣਾ ਹੈ। ਸੋ ਇਹ ਜਿਹੜਾ ਮਾਈਂਡ ਸੈਟ ਹੈ, ਬਦਲਣਾ ਪਊਗਾ। ਉਹਨੂੰ ਬਦਲਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਨੂੰ ਦੇਣਾ ਪੈਣਾ, ਖਾਸ ਤੌਰ ਤੇ ਕੁੜੀਆਂ ਨੂੰ, ਅਚੀਵਮੈਂਟਸ ਕਰਕੇ। ਜਦੋਂ ਇੱਕ ਮੁਹੱਲੇ ਦੇ ਵਿੱਚ ਕੋਈ ਕੁੜੀ ਪਾਇਲਟ ਬਣ ਜੇ, ਉਸੇ ਮੁਹੱਲੇ ਦੇ ਬਹੁਤ ਸਾਰੇ ਲੋਕ ਉਸ ਘਰ ਚ ਆਉਂਦੇ ਨੇ, "ਸਾਨੂੰ ਵੀ ਦੱਸ ਦਿਓ ਜੀ, ਕੋਰਸ ਕਿੱਥੋਂ ਕੀਤਾ ਸੀ।" ਹੋਰ ਕੁੜੀਆਂ ਫਿਰ ਉਸ ਫੀਲਡ ਚ ਆਉਂਦੀਆਂ ਨੇ। ਜੇ ਕੋਈ ਕੁੜੀ ਨੇ ਇਸ ਤਰ੍ਹਾਂ ਦਾ ਬਦਨਾਮੀ ਖੱਟ ਲਈ, ਤਾਂ ਉਹ ਕਈ ਕੁੜੀਆਂ ਦਾ ਰਾਹ ਵੀ ਰੁਕ ਜਾਂਦਾ ਫਿਰ, ਵੀ ਨਹੀਂ, ਦੇਖ ਲਓ, ਅਸੀਂ ਨਹੀਂ, ਵੀ ਉਹਨਾਂ ਦੇ ਘਰੇ ਦੇਖ ਲਓ ਕੀ ਹਾਲ ਹੋਇਆ, ਆਪਾਂ ਨਹੀਂ ਇਹ ਕੰਮ ਕਰਨਾ। ਸੋ ਇਹ ਰੋਲ ਮਾਡਲ ਤੁਸੀਂ ਹੋ ਬਣਨਾ। ਤੁਸੀਂ ਰੋਲ ਮਾਡਲ ਬਣੋ, ਸਰਕਾਰਾਂ ਤੁਹਾਡੇ ਨਾਲ ਨੇ, ਪਬਲਿਕ ਤੁਹਾਡੇ ਨਾਲ ਹੈ। ਸਾਡੇ ਤਾਂ ਧੀਆਂ ਧਿਆਣੀਆਂ ਨੂੰ ਬੜਾ ਮਾਣ ਦਿੱਤਾ ਜਾਂਦਾ ਆਪਣੇ ਤਾਂ। ਸੋ ਮੈਂ ਇੱਕ ਵਾਰੀ, ਕਿਉਂਕਿ ਮੈਂ ਕਲਾਕਾਰ ਤੌਰ ਤੇ ਵਿਚਰਦਾ ਸੀ, ਬਹੁਤ ਵਾਰ ਇਕੱਠੇ ਵੀ ਹੁੰਦੇ ਸੀਗੇ ਸ਼ੋਆਂ ਤੇ। ਗੁਰਦਾਸ ਮਾਨ ਸਾਹਿਬ ਬੜੇ ਵੱਡੇ ਸਿੰਗਰ, ਉਹਨਾਂ ਦਾ ਛੱਲਾ ਬੜਾ ਫੇਮਸ ਹੈ ਛੱਲਾ। ਉਹ ਛੱਲੇ 'ਚ ਲਾਈਨਾਂ ਆਉਂਦੀਆਂ, "ਛੱਲਾ ਨੌ ਨੌ ਥੇਵੇ, ਪੁੱਤਰ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ, ਕਾਵਾਂ ਮਾਵਾਂ ਠੰਡੀਆਂ ਛਾਵਾਂ।" ਹੁਣ ਮੇਰੇ ਬੜਾ ਲੂਰੀਆਂ ਉੱਠਦੀਆਂ ਸੀ, ਮਾਨ ਸਾਹਿਬ ਨਾਲ ਗੱਲ ਕਿਵੇਂ ਕਰਾਂ ਮੈਂ? ਮੈਂ ਕਿਹਾ ਐਡਾ ਵੱਡਾ ਰਾਈਟਰ ਹੈ, ਹੁਣ ਇਹਨੂੰ ਸਲਾਹ ਵੀ ਨਹੀਂ ਦੇ ਸਕਦੇ, ਆਪਾਂ ਛੋਟੇ ਹਾਂ, ਤੇ ਕਿਵੇਂ ਗੱਲ ਕਰ ਸਕਦੇ ਹਾਂ, ਕੋਈ ਬਹਾਨਾ ਬਣਾਈਏ। ਕਿਤੇ ਕਿਸੇ ਮਹਿਫਲ ਜਿਹੀ 'ਚ ਬੈਠੇ ਸੀ, ਉੱਥੇ ਇੱਕ ਥੋੜ੍ਹਾ ਜਿਹਾ ਮੌਕਾ ਜਿਹਾ ਮਿਲ ਗਿਆ। ਮੈਂ ਕਿਹਾ, ਮਾਨ ਸਾਹਿਬ, ਜੇ ਮਾਈਂਡ ਨਾ ਕਰੋ ਤਾਂ ਇੱਕ ਥੋੜ੍ਹਾ ਜਿਹਾ ਸੁਜੈਸ਼ਨ ਦੇ ਦਾਂ। ਮੈਂ ਕਿਹਾ ਵੀ ਜਦੋਂ ਤੁਸੀਂ ਛੱਲਾ ਗਾਉਂਦੇ ਹੋ, ਉਹਦੇ 'ਚ ਤੁਸੀਂ ਕਹਿੰਦੇ ਹੋ ਕਿ ਛੱਲਾ ਨੌ ਨੌ ਥੇਵੇ, ਪੁੱਤਰ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ। ਮੈਂ ਕਿਹਾ ਜੀ, ਫਿਰ ਇਹ ਕੁੜੀਆਂ ਵਾਸਤੇ ਨਹੀਂ ਗਾਉਂਦੇ ਤੁਸੀਂ, ਜਿਨ੍ਹਾਂ ਦੇ ਕੁੜੀਆਂ ਨੇ?
ਉਹ ਇਹ ਛੱਲਾ ਉਹ ਨਾ ਸੁਣਿਆ ਕਰਨ ਫਿਰ ਉਹ ਕਹਿੰਦੇ, ਯਾਰ ਮੈਂ ਸੋਚਿਆ ਨਹੀਂ ਸੀ, ਇਹ ਪੁਰਾਣਾ ਹੀ ਚੱਲਦਾ ਆ ਰਿਹਾ। ਮੈਂ, ਸਰ ਬਦਲ ਦਿਓ, ਇਹ 'ਚ ਕਿਹੜੀ ਗੱਲ ਹੈ? ਕਹਿੰਦੇ ਵੀ ਕੀ ਕਰੀਏ ਫਿਰ? ਮੈਂ ਕਿਹਾ ਜੀ ਤੁਸੀਂ ਉਹਨਾਂ ਨੂੰ ਤਾਂ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੁੱਤਰ ਨਹੀਂ ਹੈਗੇ, ਉਹ ਕਹਿੰਦੇ ਰੱਬਾ ਕੁੜੀ ਓ ਦੇ ਦੇ। ਜਿਹਦੇ ਕੁੜੀ ਨਹੀਂ ਹੈਗੀ, ਉਹ ਕਹਿੰਦੇ ਬੱਚਾ, ਇੱਕ ਬੱਚਾ ਦੇ ਦੇ ਬਸ, ਇਧਰੋਂ ਉਧਰੋਂ ਵੀ ਗੋਦ ਵੀ ਲੈਂਦੇ ਆ ਲੋਕ। ਮੈਂ ਕਿਹਾ ਜੀ ਤੁਸੀਂ ਇਦਾਂ ਕਹਿਣ ਲੱਗ ਜਾਓ ਕਿ ਛੱਲਾ ਨੌ ਨੌ ਥੇਵੇ, ਬੱਚੇ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ। ਤੁਸੀਂ ਜੇ ਕੋਈ ਲੇਟੈਸਟ ਉਹਨਾਂ ਦਾ ਹੁਣ ਸ਼ੋਅ ਦੇਖੋਗੇ ਨਾ, ਤਾਂ ਉਹਦੇ ਚੋਂ ਇਦਾਂ ਹੀ ਕਹਿੰਦੇ ਨੇ, ਉਹ ਪੁੱਤਰ ਮਿੱਠੜੇ ਮੇਵੇ ਨੇ। ਸੋ ਸਾਰੇ ਇੱਕੋ ਜਿਹੇ ਆ ਜੀ। ਤੇ ਜੱਗ ਜਨਨੀ ਜਿਹੜੀ ਹੈ, ਉਹਦੇ ਬਿਨਾਂ ਤਾਂ, ਕੁੜੀਆਂ ਬਿਨਾਂ, ਮਹਿਲਾਵਾਂ ਬਿਨਾਂ ਤਾਂ ਕਲਪਨਾ ਹੀ ਨਹੀਂ ਕਰ ਸਕਦੇ ਸਮਾਜ ਦੀ ਆਪਾਂ। ਸੋ ਇਸ ਕਰਕੇ ਅੱਜ ਦੇ ਦਿਨ ਮੈਂ ਖਾਲਸਾ ਕਾਲਜ ਫਾਰ ਵੂਮਨ ਮੈਂ ਇੱਥੇ ਪਹੁੰਚਿਆ, ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਬੱਚਿਆਂ ਨੇ ਬਹੁਤ ਸਵਾਲ ਕੀਤੇ। ਔਰ ਮੈਨੂੰ ਇਹ ਦੱਸ ਦਿਓ ਪਹਿਲਾਂ, ਪਹਿਲਾਂ ਕਦੇ ਇਦਾਂ ਹੋਇਆ ਵੀ ਐਂ ਮੁੱਖ ਮੰਤਰੀ ਬੈਠਾ ਹੋਵੇ, ਤੁਸੀਂ ਸਵਾਲ ਕਰਦੇ ਹੋ? ਪਹਿਲਾਂ ਤੁਹਾਡੀ ਜ਼ਿੰਦਗੀ 'ਚ ਇਦਾਂ ਹੋਇਆ ਕਦੇ? ਆਇਆ ਹੀ ਨਹੀਂ ਕੋਈ ਇੱਥੇ, ਪਰੇ ਹੀ ਲੰਘ ਜਾਂਦੇ ਸੀ ਬਸ, ਘਰੋਂ ਹੀ ਨਹੀਂ ਨਿਕਲੇ ਬਾਹਰ, ਕਦੇ ਲੋਕਾਂ ਦੇ ਦਰਦ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਮੀਆਂ ਮੁਹੰਮਦ ਬਖਸ਼ ਲਿਖਦੇ ਨੇ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿਨ੍ਹਾਂ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਡਰ ਡਰ ਕੇ। ਮਤਲਬ ਕਹਿਣ ਦਾ ਕਿ ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੇਕ ਦਾ ਨਹੀਂ ਭਰਦਾ, ਕੋਈ ਕੋਈ ਮੁੜ ਪਈ ਭਰ ਕੇ, ਬਾਕੀ ਖਾਲੀ ਰਹਿ ਗਏ। ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੇਕ ਦਾ ਨਹੀਂ ਭਰਦਾ, ਪਰ ਜਿਨ੍ਹਾਂ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਡਰ ਡਰ ਕੇ। ਜਿਨ੍ਹਾਂ ਤੇ ਕੋਈ ਜ਼ਿੰਮੇਵਾਰੀ ਵਾਲਾ ਘੜਾ ਆ ਜੇ ਨਾ, ਉਹਨਾਂ ਨੂੰ ਬਹੁਤ ਕਦਮ ਜਿਹੜੇ ਨੇ ਨਾ, ਉਹ ਬੋਚ ਬੋਚ ਕੇ, ਡਰ ਡਰ ਕੇ ਧਰਨੇ ਪੈਂਦੇ ਆ।